ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਐਸਪੀ ਸਪਲੀਮੈਂਟ ਪਾਤੜਾਂ ਤੇ ਤੁਹਾਡਾ ਸਵਾਗਤ ਹੈ। ਇੱਕ ਨਵਾਂ ਟੌਪਿਕ, ਸਾਡੇ ਨੌਜਵਾਨ ਗਰਾਉਂਡਾ ਚੋਂ ਕਿਉਂ ਘਟ ਗਏ? ਦੋਸਤੋ, ਮੈਂ ਮੇਨ ਕਾਰਨ ਦੋ ਤਿੰਨ ਮੰਨਦਾ। ਜਿਵੇਂ ਸਾਰੇ ਜਾਣਦੇ ਆ ਵੀ ਅੱਜ ਨਸ਼ਾ, ਜਿਹੜਾ ਨਸ਼ਾ, ਉਸ ਕਰਕੇ ਮਾਂ ਪਿਓ ਬਾਹਰ ਨਹੀਂ ਆਉਣ ਦੇ ਰਹੇ। ਨੌਜਵਾਨਾਂ ਦਾ ਰੁਝਾਨ ਜਿਹੜਾ ਬਾਹਰ ਵੀ ਹੈਗਾ। ਤੇ ਇੱਕ ਤੀਜਾ ਮਸਲਾ ਇਹ ਵੀ ਆ ਵੀ ਸਾਡੇ ਜਿਹੜੇ ਮਾਂ ਪਿਓ ਆ ਅੱਜ ਦੇ, ਉਹ ਬੱਚਿਆਂ ਨੂੰ ਬਾਹਰ ਨਹੀਂ ਜਾਣ ਦੇ ਰਹੇ ਖੇਡਣ ਵਾਸਤੇ। ਉਹ ਅੰਦਰੋਂ ਅੰਦਰੇ, ਕਿਉਂਕਿ ਇੱਕ ਬੱਚਾ ਹਰੇਕ ਕੋਲੇ, ਉਹ ਇੱਕ ਬੱਚੇ ਨੂੰ ਸੇਫ ਰੱਖਣਾ ਚਾਹੁੰਦੇ ਆ। ਤੇ ਜਦੋਂ ਤੱਕ ਬੱਚਾ ਗੇਟ ਤੋਂ ਬਾਹਰ ਨਹੀਂ ਨਿਕਲੂਗਾ, ਨਵੀਂ ਚੀਜ਼ ਕਰਕੇ ਨਹੀਂ ਦੇਖੂਗਾ, ਤੇ ਨਾ ਉਹਦਾ ਵਿਕਾਸ ਹੋ ਸਕਦਾ, ਨਾ ਉਹਦਾ ਕਿਸੇ ਗੇਮ 'ਚ ਜਿਹੜਾ ਉਹ ਇੰਟਰਸਟ ਜਿਹੜਾ ਉਹ ਬਣ ਸਕਦਾ। ਮੇਨ ਕਾਰਨ ਇਹ ਵੀ ਆ। ਤੇ ਇੱਕ ਕਾਰਨ ਹੋਰ ਆ ਵੀ ਅੱਜ ਬੱਚੇ ਨੂੰ ਜਦੋਂ ਉਠਾਇਆ ਜਾਂਦਾ, ਉਹ ਸਵੇਰੇ 6 ਵਜੇ, ਛੋਟੇ ਤੋਂ ਛੋਟੇ ਬੱਚੇ ਨੂੰ 6 ਵਜੇ ਉਠਾਇਆ ਜਾਂਦਾ, 7 ਵਜੇ ਸਕੂਲ ਲੱਗਦਾ। ਤੇ ਜਦੋਂ ਇੰਨਾ ਡਿਪਰੈਸ ਬੱਚੇ ਨੂੰ ਕਰਿਆ ਜਾਂਦਾ, ਮੈਂ ਦੇਖਦਾ ਵੀ ਸ਼ਾਮ ਤੱਕ ਬੱਚੇ ਵਰਦੀ 'ਚ ਹੀ ਟਿਊਸ਼ਨ ਲਵਾਈ ਜਾਂਦੇ ਆ ਸਕੂਲ 'ਚੋਂ ਜਾ ਕੇ। ਤਾਂ ਇਹ ਇੱਕ ਬੱਚੇ ਤੇ ਪ੍ਰੈਸ਼ਰ ਵੀ ਆ, ਬੱਚਿਆਂ ਨੂੰ ਖੇਡਣ ਦਾ ਸਮਾਂ ਨਾ ਦੇਣਾ। ਤੇ ਸਾਡੇ ਮਾਂ ਪਿਓ ਨੂੰ ਇਹ ਚੀਜ਼ ਸੋਚਣੀ ਪਊਗੀ ਵੀ ਬੱਚਿਆਂ ਦਾ ਵਿਕਾਸ ਕਰਨਾ, ਸਰੀਰਕ ਤੇ ਮਾਨਸਿਕ ਵਿਕਾਸ ਕਰਨਾ, ਤਾਂ ਉਹਨਾਂ ਨੂੰ ਇਹੋ ਜਿਹੇ ਮੌਕੇ ਦੇਣੇ ਪੈਣਗੇ, ਘਰਾਂ ਚੋਂ ਬਾਹਰ ਕੱਢਣਾ ਪਊਗਾ। ਤੇ ਇਹੋ ਜਿਹੇ ਟੌਪਿਕ ਅਸੀਂ ਨਵੇਂ-ਨਵੇਂ ਤੁਹਾਡੇ ਵਾਸਤੇ ਜਿਹੜੇ ਉਹ ਲੈ ਕੇ ਆਵਾਂਗੇ ਦੋਸਤੋ। ਇਹ ਚੀਜ਼ ਅਸੀਂ ਮੁੱਦਾ ਨਵਾਂ ਸ਼ੁਰੂ ਕਰਿਆ ਵੀ ਅਸੀਂ ਇਹੋ ਜਿਹੇ ਟੌਪਿਕ ਬਣਾਇਆ ਕਰਾਂਗੇ। ਇਸ ਨੂੰ ਜੇ ਤੁਹਾਨੂੰ ਚੰਗੇ ਲੱਗਣ, ਤੁਸੀਂ ਅੱਗੇ ਵੀ ਭੇਜ ਸਕਦੇ ਹੋ। ਤੇ ਜੇਕਰ ਤੁਸੀਂ ਕੋਈ ਵੀ ਸਿਹਤ ਸੰਬੰਧੀ ਜਾਣਕਾਰੀ ਲੈਣੀ ਆ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਐਸਪੀ ਸਪਲੀਮੈਂਟ ਪਾਤੜਾਂ ਤੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ, ਤੇ 99159 61169 ਤੇ ਸਾਨੂੰ ਕਾਲ, ਮੈਸੇਜ, WhatsApp message ਕਰ ਸਕਦੇ ਹੋ। ਸ਼ੁਕਰੀਆ ਦੋਸਤੋ, ਧੰਨਵਾਦ। ਇੱਕ ਨਵਾਂ ਮੁੱਦਾ ਲੈ ਕੇ, ਟੌਪਿਕ ਲੈ ਕੇ ਤੁਹਾਡੇ ਨਾਲ ਫੇਰ ਜਿਹੜਾ ਉਹ ਜੁੜਾਂਗੇ। ਸ਼ੁਕਰੀਆ ਜੀ।